ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਕੀ ਕਹਿਣਾ? ਕਿਉਂਕਿ ਹੁਣ ਦੇਖੋ, ਬੈਠਕ is right ਅੰਡਰਵੇ ਚੱਲਦੀ ਪਈ ਹੈ ਤੇ ਉਮੀਦ ਹਮੇਸ਼ਾ ਸਾਨੂੰ ਹੈਗੀ ਹੈ ਤੇ ਹੋਣੀ ਵੀ ਚਾਹੀਦੀ ਹੈ, ਪਰ ਜਿਸ ਤਰੀਕੇ ਦੇ ਨਾਲ ਹੁਣੇ ਕਾਂਗਰਸ ਦਾ ਜਿਵੇਂ ਬਿਆਨ ਆ ਰਿਹਾ ਹੈ ਕਿ ਮਤਲਬ ਕਿ ਪਿਛਲੇ ਵਰਤਾਰੇ ਤੋਂ ਉਮੀਦ ਘੱਟ ਹੈ।
ਗੌਰਵ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਚਾਹੇ Punjab ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਦੋਨੋਂ ਹੀ ਕਿਸਾਨ ਮਾਰੂ ਨੀਤੀ ਦੇ ਉੱਤੇ ਚੱਲ ਰਹੀਆਂ ਨੇ। ਜੇ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨਾਂ ਨੂੰ ਮੰਨਾਂਗੇ ਔਰ ਕਮੇਟੀ ਬਣਾਈ ਸੀਗੀ, 2 ਸਾਲ ਕੱਢਤੇ ਔਰ ਉਸ ਤੋਂ ਬਾਅਦ ਅਜੇ ਤੱਕ ਕੋਈ ਫੈਸਲਾ ਨਹੀਂ ਕੀਤਾ, ਪਰ ਦੁਬਾਰਾ ਕਿਸਾਨਾਂ ਨੂੰ ਜਿਹੜਾ ਹੈਗਾ ਫਿਰ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਮੂੰਹ ਕਰਨਾ ਪੈ ਰਿਹਾ। ਤੇ ਉਸੇ ਤਰੀਕੇ ਨਾਲ Punjab ਦੇ ਵਿੱਚ ਵੀ ਅੱਜ ਜੋ ਹਾਲਾਤ ਨੇ, ਜਿੱਥੇ ਕਈ ਚੀਜ਼ਾਂ ਦੇ ਉੱਤੇ ਇਹਨਾਂ ਨੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਉਹ ਚੁਟਕੀਆਂ ਮਾਰਨ ਵਾਲੇ ਮੰਤਰੀ ਨੇ ਬਾਰ-ਬਾਰ ਕਿਹਾ ਸੀ ਭਗਵੰਤ ਮਾਨ ਸਾਹਿਬ ਆਹ ਸਟੇਜ ਤੇ ਖੜੇ ਹੋ ਕੇ ਕਹਿੰਦੇ ਸੀ ਕਿ 23 ਦੇ ਇਹੀ ਦੇਵਾਂਗੇ, ਅੱਜ ਉਹ ਵੀ ਮੁੱਕਰ ਗਏ ਨੇ। ਅੱਜ ਆਪਣੇ ਕੋਲੋਂ ਲਾਹ ਕੇ ਤੇ ਦੂਜੇ ਪਾਸੇ ਨੂੰ ਤੋਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਸ ਤਰੀਕੇ ਨਾਲ ਦੋ ਦੀਆਂ ਗੜੇਮਾਰ ਹੋ ਗਈ ਹੈ, ਹੜ੍ਹ ਆਏ ਨੇ ਜਾਂ ਗੁਲਾਬੀ ਸੁੰਡੀ ਦੀ ਮਾਰ ਹੋਈ ਹੈ, ਇੱਕ ਵੀ ਮੁਆਵਜ਼ਾ ਪੂਰੀ ਤਰੀਕੇ ਨਾਲ ਜਿਹੜਾ ਹੈਗਾ ਦਿੱਤਾ ਨਹੀਂ ਗਿਆ। ਮੇਰੇ ਕਿਸਾਨ ਵੀਰ ਇਸ ਗੱਲ ਤੋਂ ਸਹਿਮਤ ਹੋਣਗੇ। ਅਰੇ ਲੇਟੈਸਟ ਜਿਹੜੇ ਗੜੇਮਾਰ ਹੋਈ ਹੈ, ਆਹ ਸਾਰਾ ਪਟਿਆਲੇ ਤੋਂ ਲੈ ਕੇ ਇੱਧਰ ਸਮਰਾਲੇ ਖਮਾਣੋ ਤੱਕ ਸਾਰਾ ਏਰੀਆ ਸੀਗਾ, ਸਾਰਾ ਤਹਿਸ ਨਹਿਸ ਹੋ ਗਿਆ। ਫਤਿਹਗੜ੍ਹ ਸਾਹਿਬ ਸਾਰਾ ਤਹਿਸ ਨਹਿਸ ਹੋ ਗਿਆ। ਇੱਕ ਸਿੰਗਲ ਐਮਐਲਏ ਇਹਨਾਂ ਦਾ, ਕੋਈ ਡੀਸੀ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਪਟਵਾਰੀ ਵੇਖਣ ਤੱਕ ਨਹੀਂ ਗਿਆ। ਔਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਕੋਈ ਟਵੀਟ ਤੱਕ ਨਹੀਂ ਆਇਆ ਉਸ ਵਾਸਤੇ। ਵੈਸੇ ਟਵੀਟੋਂ ਟਵੀਟ ਖੇਡਣ ਦੇ ਬੜੇ ਮਾਹਰ ਨੇ ਉਹ, ਲੇਕਿਨ ਇੱਕ ਸਿੰਗਲ ਟਵੀਟ ਤੱਕ ਨਹੀਂ ਆਇਆ ਵੀ ਆਹ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦੀ ਅਸੀਂ ਭਰਪਾਈ ਕਰਾਂਗੇ ਨਾ ਕੋਈ ਇੱਕ ਗੱਲ ਕਰਾਂਗੇ। ਇਹ ਦੋਨੋਂ ਹੀ ਸਰਕਾਰਾਂ ਜਿਹੜੀਆਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਮਾਰਨ ਦੇ ਉਤਰੀਆਂ ਹੋਈਆਂ ਨੇ। ਜੇ ਅੱਜ ਕਿਸਾਨ ਧਰਨਾ ਦੇਣ ਜਾਂਦੇ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਵੀ ਦੇਖੋ ਜੀ, ਇਹ ਤੇ ਵਿਹਲੇ ਨੇ, ਇਹ ਤੇ ਵਿਹਲੜ ਨੇ, ਇਸ ਕਰਕੇ ਧਰਨੇ ਦੇਣ ਲੱਗ ਜਾਂਦੇ ਆ। ਉਹ ਭੁੱਲ ਗਏ ਦਿਨ ਜਿੱਦਣ ਉਹ ਧਰਨੇ ਦਿੰਦੇ ਹੁੰਦੇ ਸੀਗੇ। ਹੁਣ ਆਹ ਕੇਜਰੀਵਾਲ ਦੇ ਜਦੋਂ ਗਲ ਨੂੰ ਰੱਸਾ ਪੈ ਰਿਹਾ ਤੇ ਉੱਥੇ ਜਾ ਕੇ ਦਿੱਲੀ ਧਰਨੇ ਦਿੰਦੇ ਆ, ਉਹ ਧਰਨੇ ਨਹੀਂ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਹਲੜ ਦੇ ਵੀ ਜਿਹੜੇ ਉੱਥੇ ਜਾ ਕੇ ਦਿੱਲੀ ਬਹਿ ਜਾਂਦੇ ਆ। ਇਸ ਕਰਕੇ ਦੇਖੋ, ਦੋਨੋਂ ਪਾਸਿਓਂ ਹੀ ਮਾਰ ਜਿਹੜੀ ਹੈ ਕਿਸਾਨਾਂ ਨੂੰ ਪੈ ਰਹੀ, ਚਾਹੇ ਕੇਂਦਰ ਸਰਕਾਰ ਵੱਲੋਂ ਹੋਵੇ, ਚਾਹੇ Punjab ਸਰਕਾਰ ਵੱਲੋਂ ਹੋਵੇ। ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਨਾਲ ਡਟ ਕੇ ਖੜਾ ਹੈ। ਜਿੱਥੇ ਸਾਡੀ ਡਿਊਟੀ ਲਾਉਣਗੇ, ਜਿੱਥੇ ਪ੍ਰਧਾਨ ਸਾਹਿਬ ਨੂੰ ਕਹਿਣਗੇ ਵੀ ਸਾਨੂੰ ਇੱਥੇ ਲੋੜ ਹੈ, ਅਸੀਂ ਉੱਥੇ ਆ ਕੇ ਡਟ ਕੇ ਖੜੇ ਹੋਵਾਂਗੇ। ਚਾਹੇ ਕਿਸੇ ਤਰੀਕੇ ਦੀ ਸਾਨੂੰ ਡਿਊਟੀ ਲੱਗੇ, ਨਿਭਾਵਾਂਗੇ ਉਸ ਚੀਜ਼ ਨੂੰ।